ਮੰਡੀਆਂ ਵਿੱਚ ਪੰਦਰਾਂ ਦਿਨਾਂ ਤੋਂ ਰੁਲ ਰਹੇ ਨੇ ਕਿਸਾਨ। ਮੰਡੀ ਦੇ ਵਿੱਚ ਬੈਠੇ ਕਿਸਾਨਾਂ ਨੂੰ ਪੰਜ ਛੇ ਗੱਟੇ ਕਾਟ ਕੱਟ ਕੇ ਝੋਨਾ ਵੇਚਣ ਲਈ ਕੀਤਾ ਜਾ ਰਿਹਾ ਹੈ ਮਜਬੂਰ ਕਿਸਾਨ। ਮੰਡੀ ਵਿੱਚ ਝੋਨਾ ਲੈ ਕੇ ਪੰਦਰਾਂ ਦਿਨਾਂ ਤੋਂ ਬੈਠੇ ਕਿਸਾਨਾਂ ਨੇ ਦੋਸ਼ ਲਾਇਆ ਕਿ ਸ਼ਰੇਆਮ ਭ੍ਰਿਸ਼ਟਾਚਾਰ ਹੋ ਰਿਹਾ ਹੈ, ਝੋਨੇ ਦੀ ਖਰੀਦ ਨਹੀਂ ਕੀਤੀ ਜਾ ਰਹੀ। ਇੰਸਪੈਕਟਰ ਦੀ ਸ਼ਹਿ ਤੇ ਸ਼ੈਲਰ ਮਾਲਕਾਂ ਵੱਲੋਂ ਕਾਟ ਕੱਟ ਕੇ ਝੋਨਾ ਖਰੀਦਣ ਦੀ ਗੱਲ ਆਖੀ ਜਾ ਰਹੀ ਹੈ। ਮੰਡੀ ਦੇ ਵਿੱਚ ਬੈਠੇ ਕਿਸਾਨਾਂ ਨੂੰ ਪੰਜ ਛੇ ਗੱਟੇ ਕਾਟ ਕੱਟ ਕੇ ਝੋਨਾ ਵੇਚਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਮੰਡੀ ਦੇ ਵਿੱਚ ਪੰਦਰਾਂ ਦਿਨਾਂ ਤੋਂ ਬੈਠੇ ਕਿਸਾਨ ਨਿਹਾਲ ਸਿੰਘ ਅਤੇ ਸੁਖਚੈਨ ਸਿੰਘ ਨੇ ਕਿਹਾ ਕਿ ਜਿਸ ਦਿਨ ਮੰਡੀ ਦੇ ਵਿੱਚ ਝੋਨਾ ਲੈ ਕੇ ਆਏ ਸੀ, ਉਸ ਦਿਨ ਅਠਾਰਾਂ ਮੋਇਸਚਰ ਆਇਆ, ਪਰ ਖਰੀਦ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਹਰ ਦਿਨ ਧੁੰਦ ਅਤੇ ਤਰੇਲ ਕਾਰਨ ਝੋਨੇ ਨੇ ਸਿੱਲ ਫੜ ਲਈ, ਕਿਸਾਨਾਂ ਦਾ ਇਸ ਦੇ ਵਿੱਚ ਕੀ ਕਸੂਰ ਹੈ? ਉਹਨਾਂ ਕਿਹਾ ਕਿ ਜਿਹੜੇ ਗੱਟੇ ਭਰੇ ਹਨ, ਉਹਨਾਂ ਦਾ ਮੋਇਸਚਰ ਚੈੱਕ ਕੀਤਾ ਜਾਵੇ, ਪੱਚੀ ਮੋਇਸਚਰ ਵਾਲੇ ਗੱਟੇ ਵੀ ਭਰੇ ਹੋਏ ਹਨ। ਉਹਨਾਂ ਕਿਹਾ ਕਿ ਇੰਸਪੈਕਟਰ ਖਰੀਦ ਕਰਨ ਤੋਂ ਪਹਿਲਾਂ ਸ਼ੈਲਰ ਮਾਲਕਾਂ ਨੂੰ ਮਿਲ ਕੇ ਆਉਂਦੇ ਹਨ ਤੇ ਫਿਰ ਕਾਟ ਕੱਟ ਕੇ ਝੋਨਾ ਵੇਚਣ ਲਈ ਉਹਨਾਂ ਨੂੰ ਕਿਹਾ ਜਾਂਦਾ ਹੈ, ਜਿਸ ਕਾਰਨ ਪੁੱਤਾਂ ਵਾਂਗ ਪਾਲੀ ਹੋਈ ਕਿਸਾਨਾਂ ਦੀ ਫਸਲ ਮੰਡੀਆਂ ਦੇ ਵਿੱਚ ਰੁਲ ਰਹੀ ਹੈ। ਮਾਨ ਸਰਕਾਰ ਵੱਲੋਂ ਵੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ। ਕਾਟ ਕੱਟਣ ਸੰਬੰਧੀ ਜਦੋਂ ਇੰਸਪੈਕਟਰ ਦੇ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਆਪਣੇ ਤੇ ਲੱਗੇ ਸਾਰੇ ਦੋਸ਼ ਨਕਾਰੇ।
ਝੋਨਾ ਹੀ ਲਿਆਉਂਦੇ ਆ ਵੱਢ ਕੇ, ਉਦੋਂ ਤਾਂ ਇਹਦਾ ਬਾਊਚਰ ਆਉਂਦਾ ਸਤਾਰਾਂ, ਸਾਢੇ ਸਤਾਰਾਂ, ਅਠਾਰਾਂ। ਹੀ ਤਾਂ ਖੇਤ ਆਪਦਾ ਪੂਰਾ ਫੁੱਲ ਯਤਨ ਕਰਕੇ ਸੁਕਾ ਕੇ ਲੈ ਕੇ ਆਉਂਦੇ ਆ। ਰੌਣੀਆਂ ਸਾਡੀਆਂ ਨਹੀਂ ਬੱਤ ਰਹਿ ਗਈਆਂ। ਛੱਬੀ ਝੋਨੇ ਦੇ ਵਿੱਚ ਥੋੜ੍ਹੀ ਜਿਹੀ ਨਵੀਂ ਜ਼ਿਆਦਾ ਆਉਣ ਕਰਕੇ ਵੀ ਅਸੀਂ ਆਪਦਾ ਥੱਲਿਓਂ ਵਾਹਣ ਵੀ ਸੁਕਾਏ ਵੀ ਕੋਈ ਨਹੀਂ ਯਾਰ, ਖੁਸ਼ਕ ਵਾਹ ਕੇ ਬੀਜਾਂਗੇ। ਇੱਥੇ ਹੁਣ ਆਉਂਦੇ ਆ, ਚਾਰ ਚਾਰ ਦਿਨ ਪੱਖਾ ਨਹੀਂ ਲੱਗਦਾ। ਜਦੋਂ ਪੱਖਾ ਲਾ ਲੈਂਦੇ ਆ, ਬਾਊਚਰ ਕੱਢਦੇ ਆ ਜੀ ਤੁਹਾਡਾ ਵੀਹ ਹੋ ਗਿਆ। ਦੂਜੇ ਦਿਨ ਹਾਂ, ਤੀਜੇ ਦਿਨ ਅੱਜ ਜੀ ਇੱਕੀ ਹੋ ਗਿਆ, ਬਾਈ ਹੋ ਗਿਆ, ਉਹੀ ਬਾਊਚਰ ਵਧੀ ਜਾਂਦਾ, ਸੈੱਲ ਲਈ ਜਾਂਦਾ ਝੋਨਾ ਪਿਆ। ਜਾਂ ਤਾਂ ਉਹਦਾ ਆਉਂਦੇ ਦਾ ਹੱਲ ਕਰਨ। ਹੁਣ ਪੰਦਰਾਂ ਪੰਦਰਾਂ ਦਿਨ ਵਹਾ ਕੇ ਇੱਥੇ, ਵੀਹ ਵੀਹ ਦਿਨ ਵਹਾ ਕੇ ਅਸੀਂ ਚਾਰ ਚਾਰ ਗੱਟੇ ਕਿੱਥੋਂ ਦੇ ਦਈਏ ਹੈਂ? ਕੋਈ ਲੀਡਰ ਨਹੀਂ ਇੱਥੇ ਆ ਕੇ ਖੜਾ, ਨਾ ਕੋਈ ਅਕਾਲੀ ਦਲ ਦਾ ਖੜਾ, ਨਾ ਕਾਂਗਰਸ ਦਾ ਖੜਾ, ਨਾ ਆਮ ਆਦਮੀ ਪਾਰਟੀ ਵਾਲਾ। ਭਗਵੰਤ ਮਾਨ ਐਂ ਬੁੱਕਦਾ ਸੀਗਾ ਉੱਥੇ, ਛੱਬੀ ਲਾਓ, ਛੱਬੀ, ਸਤਾਈ, ਅਠਾਈ, ਉਨੱਤੀ ਕਰੀ ਜਾਂਦਾ ਸੀ, ਜਵਾਕਾਂ ਵਾਂਗੂ ਬੋਲੀ ਗਿਆ। ਤੇ ਉਹਨੂੰ ਐ ਨਹੀਂ ਪਤਾ ਵੀ ਹੁਣ ਚੱਕਣਾ ਕਿ ਜ਼ਿਮੀਂਦਾਰਾਂ ਦੀ ਆਪਦੀ ਜੀਵਨੀ ਚੋਣ ਚ ਉਲਝ ਗਏ। ਤੇ ਕੋਈ ਨਹੀਂ, ਵੋਟਾਂ ਤਾਂ ਸਤਾਈ 'ਚ ਫੇਰ ਆ ਗਈਆਂ ਬਾਈ, ਤੇ ਫੇਰ ਕਿਵੇਂ ਹੋਊ?
ਸਭ ਤੋਂ ਪਹਿਲਾਂ ਤਾਂ ਬਾਈ ਤੁਹਾਡਾ ਇੱਥੇ ਬਿੰਦਰ ਸਾਹਿਬ ਪੱਤਰਕਾਰ ਜਲਾਲ ਵਾਲੇ, ਤੁਹਾਡਾ ਆਉਣ ਦਾ ਸਭ ਦਾ ਧੰਨਵਾਦ। ਸਾਡੇ ਨਿੱਕੇ ਜਿਹੇ ਸੱਦੇ ਤੇ ਤੁਸੀਂ ਪਹੁੰਚੇ ਆ। ਤੇ ਕਿਸਾਨ ਬਹੁਤ ਮੁਸ਼ਕਲ ਦੀ ਘੜੀ ਦੇ ਵਿੱਚ ਖੜਾ। ਜੋ ਸਰਕਾਰਾਂ ਆਏ ਸਾਲ ਕੋਈ ਵੀ ਸਰਕਾਰ ਆਉਂਦੀ ਆ, ਵਾਅਦੇ ਕਰਦੀ ਆ, ਜੱਟਾਂ ਨਾਲ ਝੂਠੀ ਕਰਦੀ ਆ। ਸਾਨੂੰ ਅੱਜ ਗਿਆਰਾਂ ਦਿਨ ਹੋ ਗਏ ਪੱਖੇ ਲੱਗਣ ਨੂੰ, ਅਸੀਂ ਮੰਡੀਆਂ 'ਚ ਪਏ ਆ, ਰਾਤ ਨੂੰ ਇੰਨੀ ਧੁੰਦ ਪੈਂਦੀ ਹੈ। ਜਿਹੜਾ ਜ਼ਿਮੀਂਦਾਰ ਕਾਰਡ ਨਹੀਂ ਦੇ ਰਿਹਾ, ਉਹਦਾ ਝੋਨਾ ਨਹੀਂ ਪਿਆ। ਸਾਨੂੰ ਕੱਲ੍ਹ ਆਖਿਆ ਗਿਆ ਵੀ ਕਾਰਡ ਦੇ ਦਿਓ। ਇੱਕ ਮਸ਼ੀਨ ਨੇ ਤਾਂ ਬਾਈ ਵਾਊਚਰ ਸੱਤ ਕੱਢਿਆ, ਇੱਕ ਨੇ ਇੱਕੀ ਕੱਢਤਾ। ਇਹਨਾਂ ਦੀ ਕੋਈ ਵੀ ਮਸ਼ੀਨ ਕਿਸੇ ਦੀ ਸੈੱਟ ਨਹੀਂ ਗੀ, ਅੱਡੋ ਅੱਡੀ ਸੈਲਰ ਵਾਲੇ ਮਸ਼ੀਨਾਂ ਚੱਕੀ ਫਿਰਦੇ। ਤੇ ਜਦੋਂ ਅਸੀਂ ਗੱਲ ਕੀਤੀ ਵੀ ਤਾਂ ਕਾਰਡ ਦੇਣੀ ਨਹੀਂ। ਰਾਤ ਸਾਡਾ ਇੱਥੇ ਇੱਕ ਝੋਨਾ ਚੋਰਿਆ ਕਿਸਾਨ ਭਰਾ ਦਾ ਸਾਢੇ ਚਾਰ ਕੱਟਿਆ ਕਾਰਡ ਤੇ।
ਉਹ ਇੱਥੇ ਇੰਸਪੈਕਟਰ ਨੂੰ ਸੱਦ ਕੇ ਪੁੱਛਿਆ ਜਾ ਵੀ ਸੈਲਰਾਂ ਨੇ ਕਾਟ ਲੈ ਕੇ ਤੋਲਿਆ ਤਾਂ ਉਹਨੇ ਤੋਲਿਆ ਗਾ, ਆਪਣੇ ਨੇ ਦੂਜਾ ਇੰਸਪੈਕਟਰ ਨੇ ਤੋਲਿਆ ਗਾ। ਹੁਣ ਉਹ ਗੱਲ ਕੋਈ ਸਿਰ ਸਰਾਣੇ ਨਹੀਂ ਆਉਂਦੀ। ਉਹ ਕਹਿੰਦੇ ਵੀ ਸੈਲਰਾਂ ਨੇ ਕਾਟ ਲੈ ਕੇ ਤੋਲਿਆ ਹੈਗਾ, ਇੰਸਪੈਕਟਰ ਕਹਿੰਦਾ ਵੀ ਉਹਨਾਂ ਨੇ ਤੋਲਿਆ, ਉਹ ਕਹਿੰਦਾ ਉਹਨਾਂ ਨੇ ਤੋਲਿਆ। ਉਹ ਗੱਟਿਆਂ ਦਾ ਹੀ ਬਾਊਚਰ ਕਢਾ ਲਓ ਤੇ ਸਾਡੀਆਂ ਢੇਰੀਆਂ ਦਾ ਹੀ ਬਾਊਚਰ ਕਢਾ ਲਓ, ਤੁਹਾਨੂੰ ਪਤਾ ਲੱਗ ਜੂ ਵੀ ਕਿਹਦਾ ਆ ਰਿਹਾ ਹੈਗਾ ਬਾਊਚਰ। ਉਹਦਾ ਸਾਡੇ ਨਾਲੋਂ ਤਿੱਗਣਾ ਬਾਊਚਰ ਹੈ। ਬਹੁਤ ਔਖੇ ਆ ਬਈ ਰਾਤ ਨੂੰ ਪੈਣਾ, ਨਾ ਤਾਂ ਇੱਥੇ ਇੰਸਪੈਕਟਰ ਨੇ ਪੈਣਾ, ਨਾ ਆੜ੍ਹਤੀਆਂ ਨੇ ਪੈਣਾ, ਨਾ ਸਰਕਾਰ ਨੇ ਪੈਣਾ।
ਕਿੰਨੇ ਗੱਟਿਆਂ ਦੀ ਮੰਗ ਕਰ ਰਹੇ ਆ?
ਗੱਟੇ ਦਾ ਹੀ ਅੱਡੋ ਅੱਡੀ ਚੱਲ ਰਹੇ ਆ ਬਾਊਚਰ ਦੇ ਹਿਸਾਬ ਨਾਲ। ਜਿਹੜਾ ਕਹਿੰਦੇ ਵੀ ਬਸ ਜਿਹੜਾ ਸਤਾਰਾਂ ਅਠਾਰਾਂ ਤੋਂ ਉੱਤੇ ਟੱਪ ਗਿਆ ਉਹਦੇ ਗੱਟੇ ਨਹੀਂ ਤੋਲਦਾ ਜੀ। ਹੋਰ ਕੋਈ ਹੱਲ ਨਹੀਂ ਹੋ ਰਿਹਾ। ਸਾਰੇ ਕਿਸਾਨ ਔਖੇ ਆ, ਨਾ ਤਾਂ ਅਸੀਂ ਕਣਕ ਬੀਜਣ ਜੋਗਰੇ ਆ। ਇੱਥੇ ਝੋਨਾ ਛੱਡ ਕੇ ਜਾਂਦੇ ਆ ਤੇ ਇਹਦਾ ਗਾਸਾ ਲੱਗ ਜਾਂਦਾ ਹੈਗਾ, ਕੋਈ ਨਾ ਮੰਡੀ ਦਾ ਫੜ ਚੰਗਾ, ਫੰਡਾਂ ਦੇ ਫੜ ਦਿਖਾਏ ਜਾਣ ਵੀ ਕੀ ਹਾਲ ਹੈਗਾ। ਹਰ ਇੱਕ ਕਿਸਾਨ ਭਰਾ ਔਖਾ, ਜ਼ਿਮੀਂਦਾਰ ਆ, ਹੁਣ ਪੈਸਿਆਂ ਦੇ ਵਿੱਚ ਡਾਊਨ ਚੱਲਦਾ ਕਰਕੇ ਹਰ ਇੱਕ ਝੇਪ ਮੰਨ ਰਿਹਾ ਆੜ੍ਹਤੀਆਂ ਦੀ, ਕੋਈ ਬੋਲ ਹੀ ਨਹੀਂ ਰਿਹਾ। ਤੇ ਚੁੰਡੀਆਂ ਹਰ ਇੱਕ ਦੇ ਵੱਢੀ ਜਾਂਦੇ ਆ, ਸੌਦੇ ਕਰਾਉਂਦੇ ਆ ਮੂਹਰਲੇ ਬੰਦੇ ਆ ਕੇ ਵੀ ਇੰਨੇ ਗੱਟੇ ਤੁਸੀਂ ਦੇ ਦਿਓ, ਫਿਰ ਅਸੀਂ ਤੋਲਾਂਗੇ, ਚਾਹੇ ਅਸੀਂ ਤੋਲਦੇ ਨਹੀਂ।
ਉਹ ਬਿਮਾਰ ਬੰਦਾ ਮੈਂ, ਤੁਰਿਆ ਮੇਰੇ ਕੋਲ ਜਾਂਦਾ ਨਹੀਂਗਾ ਤੇ ਮੰਡੀ ਵੇਖਦੇ ਹੈ ਨਹੀਂਗੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਛੇਤੀ ਤੁਲ ਜੇ ਸਾਡਾ, ਇਹੋ ਹੀ ਮੰਗ ਆ ਸਾਡੀ।
ਲੇਬਰ ਪਰੇਸ਼ਾਨ ਹੁੰਦੀ ਹੈ ਜੀ।